ਅੱਜ ਪਹਿਲਾਂ ਚੱਲਦੇ ਆਂ ਬਾਈ ਕੋਠੇ ਤੇ ਨੂੰ। ਅੱਜ ਮੌਸਮ ਬਹੁਤ ਵਧੀਆ ਲੱਗਿਆ ਹੋਇਆ, ਬੱਚੇ ਉਡਾਈਏ ਨਵੇਂ। ਦੇਖੋ ਧੁੱਪ, ਫਿਰ ਉੱਪਰ ਚੱਲਦੇ ਆਂ ਪਹਿਲਾਂ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਚਲੋ ਜਾਂਦੇ ਆਪਾਂ ਉੱਪਰ ਨੂੰ। ਤਾਰੂ ਵੀਰਾ ਵੀ ਪਹੁੰਚਿਆ ਹੋਇਆ ਅੰਦਰ ਖੜਾ, ਦੇਖਦਾ ਕਿਹੜੇ ਉਡਾਉਣੇ ਆ। ਹੈਂ, ਪਾਣੀ ਪਿਲਾਤਾ?
ਪਾਣੀ ਪੀਤਾ ਹੀ ਨਹੀਂ, ਇੱਕ ਨੇ ਪੀਤਾ ਕਾਲੀ ਲਕੀਰ ਵਾਲੇ ਨੇ।
ਚੱਲ ਕੋਈ ਨਹੀਂ, ਕਿਹੜੇ ਕਿਹੜੇ ਉਡਾਈਏ? ਆ ਪੀਲੀ ਇੱਟ ਵੀ ਪਾਈ ਹੋਈ ਸੀ ਬਾਈ, ਤੇ ਹੁਣ ਸਰੋਂ ਵੀ ਪਾਉਣ ਲੱਗ ਗਏ ਯਾਰ। ਮੌਸਮ ਠੰਡਾ ਹੀ ਆ, ਕੋਈ ਚੱਕਰ ਨਹੀਂ, ਮਾੜੇ ਜਾਨ ਚ ਆ ਜਾਣਗੇ, ਕਿਉਂਕਿ ਹੁਣ ਬਾਜੀ ਦਾ ਇੱਕ ਅੱਧੀ ਛੱਡਾਂਗੇ, ਬੱਚੇ ਛੱਡਾਂਗੇ ਨਵੇਂ। ਫੜ ਫੜ ਵੀਰੇ, ਕਿੰਨੇ? ਤਿੰਨ ਹੋ ਗਏ, ਚਾਰ ਹੋ ਗਏ, ਆ ਜਾ।
ਇੱਕ ਹੋਰ ਚੱਕ ਲਿਆ।
ਪੰਜ ਹੋ ਗਏ। ਇੱਕ ਮਿੰਟ ਆ ਜਾ ਕਰਾਂ, ਕੱਲੇ ਕੱਲੇ ਕਰਕੇ ਛੱਡ ਦਈਏ। ਤੇ ਨਵਾਂ ਬੱਚਾ ਦਿਖਾ ਦੀ ਬਾਅਦ ਚ ਜਾਂ ਛੱਡਣ ਲੱਗੇ। ਆ ਕਿਹੜਾ ਕਾਲੀਆਂ ਲਾਈਨਾਂ ਵਾਲਾ?
ਕਾਲੀਆਂ ਲਾਈਨਾਂ ਵਾਲਾ ਜੀ।
ਆ ਹੈਗਾ ਕਾਲੀਆਂ ਲਾਈਨਾਂ ਵਾਲਾ ਬੱਚਾ।
ਉਹ ਕੱਢਣਾ ਹਰੇ ਨਵਾਂ ਤਾਂ ਉਧਰੋਂ ਲਿਆਵਾਂਗੇ ਚੱਕ ਕੇ।
ਅੱਛਾ ਚੱਲ ਬਈ, ਆ ਛੱਡਤਾ ਚਾਪ ਗੁਲਾਬੀ ਕੱਛ ਦਾ, ਆ ਛੱਡਤਾ ਟੈਡੀ, ਆ ਛੱਡਤਾ ਨੀਲਾ, ਆ ਛੱਡਤਾ ਗੁਲਾਬੀ ਕੱਛ ਕਾਲੀ ਤੌਰੀ। ਲੈ ਬਈ ਤਿੰਨ ਆ, ਦੋ ਆ, ਪੰਜ, ਪੰਜ ਹੋ ਗਏ।
ਹਾਂ ਜੀ।
ਫਲ ਹੋਰ ਕਿਹੜਾ ਛੱਡਣਾ? ਕਬੂਤਰੀਆਂ ਥੱਲੇ ਵਾਲੀਆਂ ਵੀ ਉਡਾਉਣੀਆਂ,
ਉਹ ਬੈਠੀਆਂ ਰਹਿਣ ਦੇ, ਉਡਾਉਣੀਆਂ ਦੇਖ ਲਓ।
ਪਰ ਇਹ ਆਪਾਂ ਬਾਜੀ ਨਹੀਂ ਛੱਡਣੀਆਂ, ਇੱਕ ਘਰੇ ਬਾਅਦ ਚ ਇੱਕ ਅੱਧੀ ਉਡਾਈ ਕਰਾ ਲਾਂਗੇ ਇਹਨਾਂ ਦੀ।
ਛੱਡਣੀਆਂ ਤਾਂ ਇਹਨੂੰ ਘਰੇ ਡਾਲ ਲੈਂਦੇ ਆ। ਹਾਂ ਜੀ।
ਛੋਟੇ ਬੱਚੇ ਵੀ ਛੱਡ ਦੇਣੇ।
ਹਾਂ ਉੜਨ ਦੋ ਜੀ। ਹੋਰ ਕਿੱਧਰ ਗਿਆ ਸਾਲਾ? ਆ ਬੈਠਾ।
ਆਹ ਕਾਲੀ ਕੱਛ ਵਾਲਾ, ਅੱਛਾ ਡੰਡੇ ਟੌਰੀ ਵਾਲਾ। ਚਾਰ ਆ ਹੋ ਗਏ। ਆ ਇੱਕ ਬੱਚਾ ਬਾਈ ਨਵਾਂ ਛੱਡਣ ਲੱਗੇ ਆ। ਆਹ ਦੇਖੋ, ਇਹ ਜਮਾਂ ਹੀ ਨਵਾਂ ਹੈ। ਇਹ ਨਾ ਇਹ ਬੱਚਾ ਕਿਸੇ ਦੇ ਘਰ ਗਿਰ ਗਿਆ ਤਾ, ਉਹਨਾਂ ਨੇ ਆਪਾਂ ਨੂੰ ਦਿੱਤਾ ਤਾ। ਇਹ ਪਹਿਲੀ ਵਾਰੀ ਉਡਾਉਣਾ ਹੈ। ਇੱਕੋ ਝਾਲਰ ਕਰੀ ਹੋਈ ਹੈ ਗੁਲਾਬੀ ਦੀ ਕਿ ਦੋਏ?
ਇੱਕੋ ਆਈ, ਇੱਕੋ ਆ।
ਇੱਕ ਝਾਲਰ ਗੁਲਾਬੀ ਕਰੀ ਹੋਈ ਹੈ, ਕਲ ਕਾਂਤ ਹੈ ਤੇ ਜਰਦੀਆਂ ਅੱਖਾਂ ਨੇ, ਕਲ ਸਿਰਾ, ਕਲ ਚੀਨਾ ਜਾਂ ਕਾਲੀਆਂ ਕਾਂਤਾਂ, ਕਾਲੀ ਉਹ ਪੂੰਛ। ਲੈ ਵੀ ਦੇਖੀ ਜਾਊ, ਮੁੜਿਆ ਆ ਜਾਂ ਚਲੇ ਗਿਆ। ਚਾਰ ਆ ਛੱਡਤੇ ਹੈ, ਨੌ ਹੋ ਗਏ। ਹੋਰ ਛੱਡਣਾ ਕੋਈ?
ਦੇਖ ਕੱਢਦੇ ਆ ਜੀ ਇੱਕ ਦੋ ਹੋਰ ਉਧਰੋਂ।
ਇੱਕ ਦੋ ਹੋਰ ਦੇਖ ਲੈਣੇ। ਕਾਲੇ ਪੱਲੇ ਵਾਲਾ ਛੱਡਣਾ?
ਛੱਡਤਾ ਤਾਂ।
ਕਾਲੇ ਪੱਲੇ ਵਾਲਾ ਛੱਡਤਾ, ਠੀਕ ਹੈ।
ਹਾਂ, ਛੱਡਤਾ ਜੀ।
ਨੌ ਹੋ ਗਏ।
ਇਹਨੂੰ ਵੀ ਕੱਢ ਦਿੰਦੇ ਅੱਜ।
ਕਬੂਤਰੀ ਨੂੰ ਆਹੋ ਚੱਲ ਹੋ ਜਾਣਗੀਆਂ ਗਰਮ ਜੀਆਂ।
ਉਰੇ ਆਉਣਗੀਆਂ ਜੀ। ਕਈ ਦਿਨ ਹੋ ਗਿਆ, ਤਿੰਨ ਚਾਰ ਦਿਨ ਹੋ ਗਏ ਬੈਠੀਆਂ ਨੂੰ। ਆਦਾ ਬੈਠੀ ਰਹਿਣ ਦੋ।
ਹਾਂ, ਅੱਜ ਇਹ ਖੁੱਡੇ ਤੇ ਛੱਡਦੇ, ਕੱਲ ਨੂੰ ਉਹ ਖੁੱਡੇ ਤੇ ਛੱਡਾਂਗੇ।
ਠੀਕ ਹੈ ਜੀ।
ਗਿਆਰਾਂ ਹੋ ਗਏ, ਠੀਕ ਹੈ।
ਹੂੰ।
ਚਲੋ ਬਈ, ਚੱਲ ਹਰੀਕਾਂਤ ਵਾਲੀ ਸਾਤੇ ਵਾਲੀ, ਚੱਲ ਪੋਟੇ ਟੂਸੇ ਡੰਡੇ ਵਾਲੀ। ਲਓ ਵੀ ਗਿਆਰਾਂ ਹੋ ਗਏ, ਉੜਨਗੇ ਅੱਜ ਸਾਰਾ ਦਿਨ।
ਹੋਰ ਕੱਢਣਾ ਜੀ ਉਧਰੋਂ।
ਹੈ
ਬਾਰਾਂ ਕਰਨਾ, ਇੱਕ ਹੋਰ ਕੱਢਣਾ ਇਧਰੋਂ।
ਕਿਹੜਾ ਕੱਢਣਾ?
ਉਧਰੋਂ ਕੱਢਾਂਗੇ ਇੱਕ ਉਹ ਜਿਹੜਾ ਕੱਛ ਲਕੀਰ ਜੀ ਵਾਲਾ, ਕਾਲੀ ਕੱਛ ਲਾਲ ਜੀ ਲਕੀਰ ਵਾਲਾ।
ਕਾਲੀ ਕੱਛ ਲਾਲ ਲਕੀਰ, ਇਹ ਕਿਹੜਾ ਆ ਗਿਆ?
ਬੱਚੇ ਅੱਜ ਕਈ ਉਹ ਬੈਠੇ ਸੀਗੇ ਇੱਧਰ ਬਾਈ,
ਹਾਂ, ਹਲੇ ਤਾਂ ਇੱਧਰ ਖਾਸੇ ਬੈਠੇ ਨੇ, ਕੱਛ ਟੌਰੀ ਵਾਲਾ ਬੈਠਾ ਹਲੇ ਤਾਂ।
ਆਦੇ ਬੈਠੇ ਆ। ਹੂੰ, ਆਹ ਕੱਢ ਦਿੰਦੇ ਆ।
ਅੱਛਾ ਨਵਾਂ, ਲਓ ਵੀ ਨਵਾਂ ਕੱਢਣ ਲੱਗੇ ਆ, ਦੇਖੀ ਜਾਊ।
ਹੂੰ।
ਜੇ ਛਤਰੀ ਤੇ ਤਾਂ ਆਇਆ, ਮੁੜਿਆ ਆ ਮੁੜਿਆ ਆ, ਨਹੀਂ ਨਾ ਸਹੀ। ਚੱਲ ਵੀ ਕੱਢ ਵੀਰੇ ਇਹਨੂੰ ਵੀ, ਚੱਕ ਬਈ। ਦੋ ਜਮਾਂ ਹੀ ਨਵੇਂ, ਇੱਕ ਆ ਮੋਹਰ ਲੱਗੀ ਵਾਲਾ, ਇੱਕ ਕਲਕਾਂਤਾ ਬਚਾ। ਓਕੇ ਰਿਪੋਰਟਾਂ ਨੇ, ਦੇਖੀ ਜਾਊ।
ਹਾਂ,
ਮੁੜੇ ਆਏ ਮੁੜੇ ਆਏ ਨਵੇਂ, ਲਾਂਘੇ ਤਾਂ ਲਾਂਘੇ। ਵੀਰੇ ਮੌਸਮ ਗੜਬੜ ਹੋਣ ਲੱਗ ਗਿਆ ਯਾਰ। ਆਹ ਉਹ ਦੇਖ ਉਧਰੋਂ ਲੱਗਦਾ, ਚੱਲ ਕੋਈ ਚੱਕਰ ਨਹੀਂ।
ਕੋਈ ਨਹੀਂ ਆਉਣਾ, ਇੱਕਣਾ ਤਾਂ ਹੋਊਗਾ ਹੀ ਹੁਣ।
ਆਹ ਉੜ ਗਿਆ ਬਾਈ। ਟਾਂਗੀਆਂ ਲਾ ਕੇ ਰੱਖਣੀਆਂ,
ਹਾਂ ਜੀ ਹਾਂ, ਲਾ ਕੇ ਰੱਖਣੀ ਜੀ।
ਟਾਂਗੀਆਂ ਤਾਂ ਲੱਗੀਆਂ ਰਹਿਣ ਦੀ ਹੈ ਨਾ। ਵੀਰੇ ਉੱਥੇ ਜਿਹੜੇ ਕਬੂਤਰ ਕੱਲ ਬੈਠੇ ਤੇ ਉੱਠੇ ਆ ਗੁਰਦੁਆਰਾ ਸਾਹਿਬ ਤੋਂ ਕਿ ਨਹੀਂ?
ਤਿੰਨੇ ਆਪਣੇ ਆ ਗਏ ਜੀ, ਤਿੰਨੇ ਆਪਣੀ ਛਤਰੀ ਤੇ ਬੈਠੇ ਸੀਗੇ ਉਹ।
ਤਿੰਨੇ ਲੈ ਉਹ ਵਧੀਆ ਨੇ।
ਹਾਂ,
ਕਿਵੇਂ ਕੋਈ ਮੋਹਰ ਮੂਰ ਲੱਗੀ ਹੋਈ ਹੈ ਕਿ ਨਹੀਂ?
ਨਾ ਮੋਹਰ ਤਾਂ ਹੀ ਲੱਗੀ, ਉਹ ਉਈਓ ਕਿਸੇ ਦੇ ਘਰੋਂ ਨਿਕਲਿਆ ਜੀ।
ਅੱਛਾ ਯਾਰ ਦਰਸ਼ਨ ਤਾਂ ਕਰਾ ਕੱਛ ਟੌਰੀ ਵਾਲੇ ਦੇ, ਕਿਹੜੀਆਂ ਅੱਖਾਂ ਦਾ?
ਹੂੰ। ਕੱਛ ਟੌਰੀ ਵਾਲਾ ਕਬੂਤਰੀ ਆ, ਚਿੱਟੀਆਂ ਅੱਖਾਂ ਦੀ, ਕਾਲੀ ਨੋਕ ਦੀ।
ਆਏ ਹਾਏ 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 ਹਾਏ, ਮੈਂ ਕਹਿੰਦਾ ਐਂਡ ਗੱਲ ਉੜੀ ਬਹੁਤ ਹੈ ਸਾਲੀ।
ਹਾਂ ਜੀ, ਅਸਲਾ ਬਈ ਇਹ ਤਾਂ ਆ ਬਹਿ ਗਿਆ ਕੋਠੀ ਤੇ ਕਾਂਤਾ ਕਾਂਤਾ ਵਾਲਾ
ਕਿਹੜਾ? ਚੱਲ ਕੋਈ ਨਾ ਬੈਠਾ ਰਹਿਣ ਦੇ, ਕਿਹੜਾ ਆਪਣਾ।
ਆਪਣਾ ਹੀ ਹੈ, ਇਹ ਇੱਕ ਬਾਹਰੋਂ ਵੀ ਆਇਆ ਹੋਇਆ।
ਨਹੀਂ ਨਹੀਂ, ਕਲਕਾਂਤਾ ਬਈ ਆਹ ਬਹਿ ਗਿਆ ਜਿਹੜਾ ਕਿਸੇ ਦੇ ਘਰੋਂ ਆਪਾਂ ਨੂੰ ਫੜਾ ਕੇ ਗਏ ਤੇ। ਉਹ ਦੇਖੋ ਬੈਠਾ, ਕੋਈ ਚੱਕਰ ਨਹੀਂ, ਬੈਠਾ ਰਹੇ ਸਾਲਾ, ਆਉਂਦਾ ਆਵੇ, ਨਹੀਂ ਆਉਂਦਾ ਨਾ ਆਵੇ। ਜੇ ਆ ਵੀ ਗਿਆ ਵੀਰੇ ਫੜ ਕੇ ਆਪਾਂ ਉਹ ਮੁੰਡੇ ਨੂੰ ਦੇ ਦੇਣਾ।
ਹਾਂ ਜੀ ਹਾਂ, ਉਹਨੂੰ ਦੇ ਦਾਂਗੇ।
ਤੇ ਬਾਈ ਕਬੂਤਰਾਂ ਤੁਹਾਨੂੰ ਦੱਸਦੇ ਆ ਅਸੀਂ ਕਿਆ ਕਰਦੇ ਆ, ਜਿਹੜੇ ਅਸੀਂ ਫੜਦੇ ਆ ਅਸੀਂ ਵੀਡੀਓ ਪਾ ਦਿੰਨੇ ਆ। ਜਿਹੜਾ ਤਾਂ ਸਾਡੇ ਕੋਲ ਆਉਂਦਾ ਮੰਗਣ ਅਸੀਂ ਦੇ ਦਿੰਨੇ ਆ ਅਗਲੇ ਦਾ, ਜਿਹੜਾ ਨਹੀਂ ਉਹ ਆਉਂਦਾ, ਕੋਈ ਬਾਲੀ ਵਾਰਸੇ ਨਹੀਂ ਹੈਗਾ, ਅਸੀਂ ਉਹਨਾਂ ਨੂੰ ਡਾ ਦਿੰਨੇ ਆ। ਜਿਹੜਾ ਤਾਂ ਵਧੀਆ ਉੱਡਦਾ ਉਹ ਰੱਖ ਲੈਂਦੇ ਆ, ਡਾਈਆਂ ਕਰਾ ਕੇ ਦੇਖਾਂਗੇ, ਬਾਕੀ ਅਸੀਂ ਦੇ ਦਿੰਨੇ ਆ ਪਿੰਡ ਜਵਾਕਾਂ ਨੂੰ, ਠੀਕ ਆ। ਹੋਰ ਕਿਉਂਕਿ ਆਪਾਂ ਆਪਣੇ ਹੀ ਡਾਉਣੇ ਆ, ਹੋਰ ਤਾਂ ਕਿਸੇ ਦਾ ਕਿਆ ਡਾ ਕੇ ਆਪਾਂ ਕਰਨਾ, ਜਾਂ ਅਗਲੇ ਕੋਲ ਨਹੀਂ ਉੜੇ ਆਪਣੇ ਕੋਲ ਕਿਆ ਉੜਨੇ ਆ। ਬਚੇ ਬਾਕੀ ਉੱਚੇ ਖੜ ਗਏ। ਉਹ ਖੜ ਗਿਆ ਨੀਲਾ ਜਾ ਕੇ, ਉਹ ਖੜ ਗਿਆ ਕੱਛ ਟੂਸੇ ਜਿਹਾ ਕਿਹੜਾ ਡੰਡੇ ਟੂਸੇ ਜਿਹੇ ਵਾਲਾ, ਤੇ ਆਹ ਟੈਡੀ ਫਿਰਦਾ, ਆਹ ਬੱਚਾ ਲਕੀਰ ਵਾਲਾ ਥੱਲੇ ਆ ਡੰਡੇ ਟੌਰੀ ਵਾਲਾ। ਆਹ ਜਿਹੜਾ ਨਵਾਂ ਮੋਹਰ ਵਾਲਾ ਛੱਡਿਆ ਇਹ ਇੱਥੇ ਫਿਰਦਾ ਹਲੇ, ਚੱਲ ਆ ਗਿਆ ਆ ਗਿਆ, ਨਹੀਂ ਨਾ ਸਹੀ। ਬਾਕੀ ਉਹ ਉੱਚੇ ਖੜ ਗਏ ਦੇਖ ਲਓ।
ਲੈ ਸਾਲਾ ਆ ਵੀ ਆ ਤਾਂ ਇਹ ਰਾਤ ਉੜੇ ਹੋਏ ਤੇ ਨਾ।
ਹਾਂ, ਤੇ ਹਾਂ ਤੂੰ ਮੈਨੂੰ ਆਇਆ ਯਾਰ, ਮੈਂ ਉੜੂ ਉੜੂਗਾ ਥੋੜਾ ਇਹਨਾਂ ਦੇ ਨਾਲ ਲੱਗ ਕੇ ਤਾਂ ਉੜੂਗਾ ਜੀ।
ਹਾਂ ਚੱਲ ਕੋਈ ਚੱਕਰ ਨਹੀਂ।
ਤੂੰ ਠੀਕ ਪਾ ਦਿੰਦੇ ਆ।
ਤੇ ਇੱਕ ਹੋਰ ਮੇਰੇ ਵੀਰ ਦੱਸਿਓ ਨਾ, ਜਿਹੜੇ ਕਬੂਤਰ ਉਡਾਉਂਦੇ ਆ, ਵੀ ਸਰੋਂ ਹਲੇ ਪਾਈਏ ਕਿ ਨਾ, ਕਿਉਂਕਿ ਮੇਰੇ ਹਿਸਾਬ ਨਾਲ ਸਰੋਂ ਕਰਕੇ ਥੋੜ੍ਹਾ ਜਿਹਾ ਘੱਟ ਉੜਨ ਲੱਗ ਗਏ ਬੱਚੇ, ਕਿਉਂਕਿ ਸਰੋਂ ਹਜਮ ਔਖੀ ਹੁੰਦੀ ਹੈ ਨਾ। ਦੱਸਿਓ ਮੇਰਾ ਵੀਰ, ਠੀਕ ਹੈ, ਜਿਹਨੂੰ ਵੀ ਵਧੀਆ ਨੌਲੇਜ ਹੋਈ। ਤੇ ਚਲੋ ਆਹ ਉੜ ਰਹੇ ਆ ਲਾਈਨ ਨਾਲ ਆ ਏ, ਉਹ ਕੱਛ ਵਾਲਾ ਚੱਪ ਫਿਰਦਾ, ਦੂਜੇ ਉਹ ਉੱਚੇ ਫਿਰਦੇ ਨੇ, ਨੀਲੇ ਹੋਣੀ ਆਹ ਫਿਰਦੇ ਆ, ਬੋਤਲ ਵਾਲਾ ਆਹ ਫਿਰਦਾ ਬੱਚਾ।
ਥੱਲੇ ਵਾਲਾ ਉਹ ਖੜਾ
ਹਾਂ, ਪੱਲੇ ਵਾਲਾ ਉੱਚਾ ਖੜਾ, ਉਹ ਤੇ ਇਕੱਲਾ ਹੀ ਫਿਰਦਾ ਸਾਲਾ ਉਹ। ਤੇ ਉਹ ਬੈਠ, ਉਹ ਉੜ ਗਿਆ, ਉਹ ਬੈਠ ਗਿਆ ਹੁਣ ਥੱਲੇ ਜੇ ਆ ਕੇ, ਉਹ ਦੇਖ।
ਕੀ ਕਰ ਦੇਣੀ ਆ।
ਹਾਂ, ਛੋਟੇ ਬੱਚੇ ਛਤਰੀ ਕਰਕੇ ਥੱਲੇ ਨੂੰ ਆਈ ਜਾਂਦੇ ਆ। ਆ ਆਉਂਦਾ ਵੀ ਮੂਹਰੇ ਛੋਟਾ ਬੱਚਾ ਡੰਡੇ ਟੌਰੀ ਵਾਲਾ, ਆ ਵਿਚਾਲੇ ਨਵਾਂ ਜਿਹੜਾ ਮੋਹਰ ਵਾਲਾ, ਉਹ ਉਹਦੇ ਵਾਲਾ ਬੋਤਲ ਵਾਲਾ, ਕਾਲੀ ਬੋਤਲ ਵਾਲਾ, ਤੇ ਉਹ ਉੱਥੇ ਹੀ ਬੈਠਾ ਬਾਈ। ਕਿਸੇ ਦਾ ਪਿਓਰ ਲੰਡਰ ਦਾ ਇਹ ਮੇਰੇ ਹਿਸਾਬ ਨਾਲ ਹੈ ਵੀਰੇ, ਪਿਓਰ ਲੰਡਰ ਫੜਾ ਹੋ ਗਿਆ ਤਾਂ।
ਹਾਂ ਜੀ ਹਾਂ, ਸਾਲਾ ਹਾਂ, ਬਸ ਚੰਨੇ ਤੋਂ ਲਿਆਂਦਾ ਆਪਾਂ ਨੇ ਤਾਂ।
ਹਾਂ, ਇਹ ਸਾਨੂੰ ਬਾਈ ਦਿੱਤਾ ਤਾਂ ਕਿਸੇ ਨੇ ਗਿਫਟ, ਪਰ ਗਿਫਟ ਇਹੋ ਜਿਹਾ ਨਿਕਲੂਗਾ ਸਾਨੂੰ ਪਤਾ ਨਹੀਂ ਤਾਂ। ਇਹ ਸਾਲੇ ਨੇ ਇੱਕ ਗੇੜਾ ਨਹੀਂ ਦਿੱਤਾ, ਗੇੜਾ ਦਿੱਤਾ ਬਸ ਟੈਂਕੀ ਤੇ। ਪਿਓਰ ਲੰਡਰ ਕਬੂਤਰ ਹੈ ਇਹ, ਪਿਓਰ ਲੰਡਰ ਨਹੀਂ ਕਹਿ ਸਕਦੇ, ਕਈ ਵਾਰ ਇਹੋ ਜਿਹਾ ਹਨੇਰੀ ਵੜ ਦਿੰਦਾ ਹੁੰਦਾ, ਪਰ ਬੈਠਾ ਹੀ ਹਨੇਰੀ ਪੱਟੀ ਜਾਂਦਾ ਇਸ ਟਾਈਮ ਤਾਂ, ਉਹ ਬੈਠਾ। ਚਲੋ ਕੋਈ ਨਹੀਂ, ਦੇ ਦਾਂਗੇ ਕਿਸੇ ਨੂੰ ਜੇ ਆ ਗਿਆ ਘਰ, ਨਹੀਂ ਫਿਰ ਆਰਾਮ ਆਰਾਮ ਹੈ। ਨੀਲੇ ਨੂਲੇ ਉਹ ਨਹੀਂ ਸਾਰੇ ਹੀ ਗਏ ਉੱਪਰ। ਆਹ ਟੈਡੀ ਵੱਢਦਾ ਫਿਰਦਾ, ਉਹ ਫਿਰਦਾ ਡੰਡਿਆਂ ਵਾਲਾ, ਉਹ ਫਿਰਦੇ ਨੇ ਉੱਪਰ। ਚਲੋ ਮੈਂ ਜਾਂਦਾ ਥੱਲੇ ਨੂੰ, ਵੀਰਾ ਇਹਨੇ ਨਿਗਾਹ ਰੱਖੂ। ਵੀਰੇ ਫਿਰ ਮੈਂ ਤੈਨੂੰ ਹਾਕ ਮਾਰੂੰਗਾ, ਆ ਜੀ ਥੱਲੇ ਨੂੰ। ਯਾਰ ਆਹ ਲੈ ਕੇ ਜਾਣਾ ਵੀਰੇ ਅੱਜ, ਆਹ ਜਗਾੜ ਜਦ ਆਏਗਾ ਥੱਲੇ ਇਹਨੂੰ ਘੜੀਸ ਲਿਆ, ਉੱਥੋਂ ਨੀਵੀਂ ਜਗ੍ਹਾ ਤੋਂ ਸਿੱਟ ਦਾਂਗੇ।
ਠੀਕ ਹੈ ਜੀ। ਤੂੰ ਥੱਲੇ ਹੀ ਭੇਜ ਦਿਓ ਭਾਊ ਨੂੰ, ਮੈਂ ਭਾਊ ਨੂੰ ਥੱਲੇ ਬੈਠਣਾ ਜਾ ਕੇ ਜੀ।
ਬਸ ਠੀਕ ਆ, ਭਾਊ ਨੂਰੀ ਨੂੰ ਨਲਾਉਣ ਲੱਗਿਆ। ਹਾਂ ਓਏ ਠੀਕ ਹੈ। ਆਹ ਉੱਥੇ ਗੇਟ ਲਾਉਣਾ ਆਪਾਂ। ਆਹ ਜਾਲੀ ਦੇਖ ਲਓ, ਆਹ ਲੱਗੀ ਦੀ, ਆਹ ਸਾਰੀ ਜਾਲੀ ਲੱਗੀ। ਨਹੀਂ ਇਧਰੋਂ ਸਾਲੇ ਕੂੜਾ ਲਿਫਾਫੇ ਜੇ ਜਾਈ ਜਾਂਦੇ ਆ ਉਧਰ। ਆਹ ਗੰਨਾ ਖੜਾ ਆਪਣਾ, ਜੀਰੀ ਜੂਰੀ ਖੜੀ ਐ, ਹਰਾ ਭਰਾ ਮਾਹੌਲ ਹੈ ਚਾਰ ਚਫੇਰੇ ਆਪਣੇ ਤਾਂ। ਆਹ ਦੇਖੋ, ਆਹ ਬਾਜੀਆਂ ਮਾਰਦਾ ਵੀਰੇ,
ਵਧੀਆ ਹਾਂ, ਝੱਪਾ ਮਾਰਦਾ ਹੀ ਸਾਲਾ।
ਤਾਂ ਹੀ ਸਾਲਾ ਨੀਵਾਂ ਆ ਜਾਂਦਾ ਸਾਲਿਆ, ਜ਼ੋਰ ਤਾਂ ਬਾਜੀਆਂ ਤੇ ਲਾਇਆ ਪਿਆ ਕਰਕੇ ਚਿੱਤੜ ਜੇ ਵਿੱਚ ਨੂੰ ਜਦੇ ਥੱਲੇ ਆ ਜਾਂਦਾ। ਚੱਲ ਕੂਰੀ ਚੱਲ ਵੀਰੇ ਇਹਨਾਂ ਨੂੰ। ਚਲੋ ਆਪਾਂ ਚੱਲਦੇ ਆਂ ਥੱਲੇ, ਰੋਟੀ ਪਾਣੀ ਖਾਈਏ ਤੇ ਨੂਰੀ ਵੱਲ ਗੇੜਾ ਮਾਰਦੇ ਆਂ ਜਾ ਕੇ। ਹੁਣ ਪਹੁੰਚ ਗਏ ਬਾਈ ਆਪਾਂ ਥੱਲੇ ਕਬੂਤਰਾਂ ਦੇ ਕੋਲ, ਨੂਰੀ ਦੇ ਦਰਸ਼ਨ ਕਰਾਈਏ ਕੋਲੋਂ ਤੁਹਾਨੂੰ। ਸ਼ੈਂਪੂ ਸਾਲਿਆ ਬਿਨਾਂ ਸ਼ੈਂਪੂ ਸਾਬਣ ਤੇ ਹੀ ਨਲਾਉਣ ਲੱਗ ਗਿਆ। ਨਹੀਂ ਠੀਕ ਆ, ਐਨੀ ਤਾਂ ਗੋਰੀ ਐ ਨਾ, ਬਿਊਟੀ ਪਾਰਲਰ ਲੈ ਜਾ ਭਾਊ ਇਹਨੂੰ। ਹੈਂ ਫੇਸ਼ੀਅਲ ਕਰਾ ਦੇ। ਹਾਂ ਹਾਂ ਬਈ, ਦਊਂਗੇ ਖੁਸ਼ਖਬਰੀ ਕੋਈ। ਪਾਣੀ ਇਹਨਾਂ ਦਾ ਮੁੱਕਿਆ ਹੋਇਆ ਨਾ, ਪਾਣੀ ਪਾਵਾਂ। ਸਾਲੇ ਬੱਚੇ ਥੱਲੇ ਬੈਠਣ ਲੱਗ ਗਏ ਲੈ, ਫੁੱਦੂ ਕੰਮ। ਬੱਚ ਆਂਡਿਆਂ ਦੇ ਬੈਠੀ ਹੈ ਕਬੂਤਰੀ। ਇਹ ਉਹੀ ਆ ਵਿਚਾਰੀ ਜਿਹੜੇ ਜੋੜੇ ਦੇ ਉਹ ਦੂਏ ਥੱਲੇ ਬਦਲਦੇ ਤੇ ਉਹ ਬੱਚੇ ਮਰ ਗਏ, ਉਹ ਜੋੜਾ ਆਪਾਂ ਨੇ ਦੇਤਾ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਨੇ ਆਂਡੇ ਰੱਖੇ ਹੋਏ ਨੇ। ਉਹ ਜੋੜੇ ਤੇ ਆਸ ਹੈ, ਉਹ ਰੱਖ ਲਵੇ ਨਾ ਫਟਾਫਟ। ਕਾਲੇ ਪੱਲੇ ਵਾਲੇ ਦੇ ਮਾਂ-ਬਾਪ ਬੈਠੇ ਨੇ। ਚਲੋ ਓਕੇ ਰਿਪੋਰਟਾਂ। ਅੱਜ ਟੋਕਰੀਆਂ ਵੀ ਸੈੱਟ ਕਰਾਂਗੇ ਯਾਰ। ਦਾਣੇ ਪਾ ਦਾਂ ਮੈਂ ਇਹਨਾਂ ਨੂੰ, ਦਾਣੇ ਪਾ ਦਾਂ, ਪਾਣੀ ਪਾ ਦਾਂ। ਲਓ ਜੀ ਮਿੱਤਰੋ, ਇੱਧਰਲੇ ਖੁੱਡੇ ਵਾਲੇ ਵੀ ਦੇਖ ਲਓ, ਦਾਣੇ ਪਾਏ ਨੇ, ਪਾਣੀ ਇਹਨਾਂ ਨੂੰ ਬਦਲਦਾ ਮੈਂ। ਖਾਨੇ ਸਾਂਭ ਲਏ ਇਹਨਾਂ ਨੇ, ਦੇਖੋ ਦੋ ਨੇ ਥੱਲੇ, ਦੋ ਨੇ ਉੱਪਰ, ਤੇ ਆਹ ਅੰਡਿਆਂ ਤੇ ਬੈਠੀ ਆ, ਇਹਦਾ ਕਬੂਤਰ ਉਹ ਬੈਠਾ। ਓਕੇ ਰਿਪੋਰਟਾਂ। ਤੇ ਨੂਰੀ ਨਹਾ ਰਹੀ ਹੈ, ਭਾਊ ਲੈਣ ਗਿਆ ਉਧਰੋਂ ਦਾਣੇ, ਪਾਣੀ ਮੈਂ ਉਹਨਾਂ ਨੂੰ ਪਾਤਾ, ਦਾਣੇ ਮੁੱਕੇ ਹੋਏ ਤੇ। ਤੇ ਕਬੂਤਰਾਂ ਦੇ ਨਿਗਾਹ ਮਰਾਦਾ ਫਿਰਦੇ ਨੇ ਲੈ, ਬਾਰਾਂ ਤੇਰਾਂ ਕਬੂਤਰ, ਗਿਆਰਾਂ ਉੱਡਦੇ ਨੇ ਆਪਣੇ, ਇੱਕ ਤਾਂ ਉਹ ਬਹਿ ਗਿਆ। ਬਾਕੀ ਓਕੇ ਰਿਪੋਰਟਾਂ ਨੇ, ਵਧੀਆ ਫਿਰ ਰਹੇ ਨੇ। ਆ ਟੈਡੀ ਫਿਰਦਾ, ਨੀਲਾ ਫਿਰਦਾ। ਚਲੋ ਪਹਿਲਾਂ ਇਹਨਾਂ ਦਾ ਪਾਣੀ ਪੂਣੀ ਬਦਲਾਂ ਮੈਂ। ਐਕਣ ਦਾ ਮੂੰਹ ਹੀ ਨਹੀਂ ਚੱਕਣਾ ਇਹਨੇ ਉੱਪਰ ਨੂੰ ਹੈ। ਪਾ ਦੇ ਵੀ ਦਾਣੇ ਵੀ, ਪਾਣੀ ਵੀ ਪਾਤਾ, ਦਾਣੇ ਵੀ ਪਾਤੇ। ਖਾਣਗੇ ਪੀਣਗੇ, ਰੱਜ ਜਾਣਗੇ ਐਨ। ਕਬੂਤਰਾਂ ਦੇ ਫੇਰ ਨਿਗਾਹ ਮਰਾ ਦਿੰਦਾ। ਆ ਫਿਰਦੇ ਨੇ ਲੈ, ਆ ਫਿਰਦਾ, ਉਹ ਆ ਗਏ ਟੈਡੀ ਹੋਣੀ, ਆ ਨੀਲਾ, ਉਹ ਸਾਰੇ ਹੀ ਫਿਰਦੇ ਨੇ। ਖਾਈਏ ਬਈ ਰੋਟੀ ਪਾਣੀ, ਉਹ ਗਰਮੀ ਬਹੁਤ ਹੈ। ਆਪਾਂ ਆ ਗਏ ਬਈ, ਜਾਂ ਜੋੜਿਆਂ ਦੇ ਰੰਗ ਰਹਿ ਗਿਆ ਤਲਾਉਣ ਤੇ, ਜਿਵੇਂ ਆ ਇਹਨਾਂ ਦੇ ਲਾਤਾ ਇੱਕ ਸਾਰ ਦਾ, ਇਹਦੀ ਹਰੀ ਗਰਦਨ ਕਰੀ, ਇਹਦੀ ਵੀ ਹਰੀ ਕਰ ਦਿੰਦੇ ਆ ਨਾ ਵੀਰੇ।
ਹਾਂ ਜੀ।
ਤੇ ਕਬੂਤਰ ਆਪਣੇ ਉੱਡਦੇ ਨੇ, ਬਾਅਦ ਚੋਂ ਦਿਖਾਉਣਾ। ਹੱਥ ਲਿਬੜ ਗਏ ਸਾਲੇ ਵੀਰੇ।
ਉੱਤਰ।
ਚੁੱਕੋ ਵੀ ਹਰੀਆਂ ਗਰਦਨਾਂ, ਗੁਲਾਬੀ ਡੰਡੇ, ਹਰੇ ਡੰਡੇ। ਓਕੇ ਰਿਪੋਰਟ। ਇਹਨਾਂ ਨੂੰ ਖੁੱਲ੍ਹੇ ਹੀ ਰਹਿਣ ਦੇ ਹਨਾ ਵੀਰੇ। ਹੁਣ ਉਹ ਬੰਦ ਕਰਤੇ ਆਪਾਂ। ਨੂਰੀ ਵੀ ਨਹਾ ਲਈ। ਕਬੂਤਰ ਤੁਹਾਨੂੰ ਦਿਖਾ ਦਿੰਦਾ, ਨੀਲਾ ਆ ਫਿਰਦਾ ਹੁਣ, ਹਾਲੇ ਤੱਕ ਕੋਈ ਨਹੀਂ ਬੈਠਿਆ ਹਨਾ।
ਅੱਧਾ ਫਿਰਦੇ ਆ ਜੀ।
ਉਹ ਕਾਲੇ ਪੱਲੇ ਵਾਲਾ, ਕਾਲੇ ਉਹ ਉਹ ਆ ਬੈਠ ਗਿਆ ਨਵਾਂ ਆ ਕੇ, ਜਿਹੜਾ ਉਹ ਕੋਠੇ ਤੇ ਬੈਠਾ ਤਾ।
ਆਹ ਬਾਤਾ ਬਾਤਾ ਜਾਂ ਬਹਿ ਕੇ ਆ ਕੇ ਤੁਹਾਡੇ।
ਇਹਨੇ ਸਾਲੇ ਨੇ ਕੰਮ ਖਰਾਬ ਕਰਨਾ ਸਾਰਾ। ਕਾਲੇ ਪੱਲੇ ਵਾਲਾ ਉਹ ਫਿਰਦਾ। ਟੈਡੀ ਕਿੱਥੇ ਫਿਰਦਾ ਵੀਰੇ? ਲਾਈਨਾਂ ਵਾਲਾ ਫਿਰਦਾ ਉੱਚੇ, ਬੱਲੇ ਬੱਲੇ ਬੱਲੇ, ਉਹ ਦੇਖੋ।
ਯਾਨੀ ਉੱਪਰ ਉਹ ਖੜਿਆ ਜੀ ਉੱਪਰ ਤਾਂ।
ਚਲੋ ਆ ਨਾਲ ਆਪ ਵੀ ਨਹਾ ਲਿਆ ਕਰ ਸਾਲਿਆ ਕਦੇ, ਮੈਲ ਜੰਮੀ ਪਈ ਆ। ਇਹ ਬਾਈ ਇਹ ਪਹਿਲਾ ਬੰਦਾ ਇਹ ਜਿਹੜਾ ਦਸ ਦਿਨ ਕੱਢ ਦਿੰਦਾ ਗਰਮੀਆਂ 'ਚ ਨਹਾਤੇ ਬਿਨਾਂ। ਮੁਸਕ ਮੈਂ ਕਹਿੰਦਾ ਕੋਬਰਾ ਸੈਂਟ ਇਹ ਤੋਂ ਹੀ ਬਣਦਾ, ਇਹੋ ਜਿਹਾ ਮੁਸਕ ਮਾਰਦਾ ਸਾਲਾ, ਨਹਾਵੇ ਨਾ ਧੋਵੇ ਨਾ। ਕਬੂਤਰਾਂ ਨੂੰ ਨਹਾਉਣ ਨੂੰ ਪਾਣੀ ਰੱਖਤਾ ਬਾਈ ਤਾਰੂ ਵੀਰੇ ਨੇ, ਤੇ ਆਹ ਕਬੂਤਰੀ ਆਪਣੀ ਆ ਗਈ, ਇਹਨੂੰ ਬੰਦ ਕਰ ਦਿੰਦਾ ਮੈਂ। ਇੱਕ ਮਿੰਟ, ਉੱਪਰ ਉਡਾਈ ਹੋਈ ਤੀ ਜਿਹੜੀ ਇਹ ਥੱਲੇ ਉਤਰਦੀ ਹੈ ਨਾ, ਇਹਨੂੰ ਬੰਦ ਕਰ ਦਿੰਨੇ ਆ। ਟਾਈਮ ਹੋ ਗਿਆ ਕਾਫੀ, ਸਾਢੇ ਬਾਰਾਂ, ਇੱਕ ਦਾ ਟਾਈਮ ਹੋ ਗਿਆ। ਉਹ ਤੁਸੀਂ ਨਾ ਆ ਜਿਓ।
ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ। ਖੁੱਡੇ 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 ਖੜ ਜਾ ਬਾਈ। ਇਹਨੂੰ ਮੈਂ ਪਹਿਲਾਂ ਤਾਂ ਆਹ ਬੰਦ ਕਰਾਂ ਤਾਂ ਸਾਲੇ ਅੰਦਰ ਜਾ। ਇੱਕ ਮਿੰਟ, ਆ ਜਾ ਹੁਣ। ਚੱਲ ਬਈ, ਚੱਲ ਚੱਲ ਅੰਦਰ। ਦੂਜੇ ਦੇਖਦਾ, ਦੂਜਾ ਕੋਈ ਮੈਨੂੰ ਇੱਥੇ ਦਾ ਦਿਖਦਾ ਨਹੀਂ ਬੈਠਾ, ਉੜਦਾ ਦੇਖਦਾ, ਨਿਗਾਹ ਮਾਰਦਾ। ਖੜ ਜੋ ਇੱਕ ਮਿੰਟ। ਚਲੋ ਦੋਹਾਂ ਨੂੰ ਖੋਲ ਦਿੰਨੇ ਆਪਾਂ। ਆ ਜਿਓ ਭਾਈ। ਬੱਚੇ ਤਾਂ ਸੈੱਟ ਬੈਟ ਨੇ, ਐਨ ਓਕੇ ਰਿਪੋਰਟ ਹੈ। ਚਲੋ ਮੈਂ ਮਾਰਾਂ ਨਿਗਾਹ, ਕੋਈ ਉੜਦਾ ਦਿਖਦਾ। ਜੇ ਉੜਦਾ ਦਿਖਿਆ ਫੇਰ ਦਿਖਾਉਣਾ ਤੁਹਾਨੂੰ ਮੈਂ। ਢਾਂਗੀ ਤੇ ਤਾਂ ਕੋਈ ਹੈ ਨਹੀਂ, ਪਤਾ ਨਹੀਂ ਵੀਰ ਅੰਦਰ ਨਾ ਕਰ ਗਿਆ ਹੋਵੇ। ਪੋਟੇ ਟੂਸੇ ਵਾਲੀ ਫਿਰਦੀ ਆ ਬਾਈ, ਪੋਟਾ ਟੂਸਾ ਡੰਡੇ ਵਾਲੀ। ਤੇ ਬਾਕੀ ਤਾਂ ਹਾਲੇ ਤਾਂ ਉੱਪਰ ਨੂੰ ਤਾਂ ਸਾਲਾ ਦਿਖ ਹੀ ਨਹੀਂ ਰਿਹਾ ਯਾਰ, ਧੁੱਪੇ ਬਹੁਤ ਹੈ। ਉਹ ਦੋਨੇ ਟਾਂਗੀਆਂ ਤੇ ਕੋਈ ਨਹੀਂ ਹੈਗਾ, ਇੱਧਰ ਉੱਧਰ ਹੋਣੇ ਆ ਕਿਤੇ। ਚਲੋ ਕੋਈ ਨਹੀਂ, ਫਿਰਨ ਦੋ, ਸ਼ਾਮ ਨੂੰ ਬੰਦ ਕਰਨੇ ਨੇ, ਹੁਣ ਧੁੱਪ 'ਚ ਬੈਠੇ ਰਹਿਣਗੇ ਜੇ ਆ ਵੀ ਗਏ। ਦੋ ਆ ਫਿਰਦੇ ਨੇ ਬਈ, ਟੈਡੀ ਫਿਰਦਾ ਤੇ ਉਹ ਜਿਹੜਾ ਨਵਾਂ ਮੋਹਰ ਵਾਲਾ ਕਬੂਤਰ ਤਾਂ ਉਹ ਫਿਰਦਾ, ਬਾਕੀ ਹੋਰ ਕੋਈ ਨਹੀਂ ਦਿਖਿਆ। ਰੱਬ ਜਾਣੇ ਉੱਚੇ ਨੇ ਜਾਂ ਬੈਠ ਗਏ ਉਧਰ ਟਾਂਗੀ ਟੁੰਗੀ ਦੂਜੀ ਤੇ, ਉਹ ਹਾਲੇ ਪਤਾ ਨਹੀਂ। ਹੁਣ ਇੱਕ ਕਬੂਤਰ ਭਾਈ ਜਮਾਂ ਹੀ ਨਵਾਂ ਉੱਡਦਾ, ਜਮਾਂ ਹੀ ਨਵਾਂ, ਆਪਣਾ ਨਹੀਂ ਹੈਗਾ ਹੁੰਦਾ ਆਪਣੇ। ਆਹ ਦੇਖੋ, ਲੈ ਆਹ ਆਪਣੇ ਕੋਲ ਹੈਗਾ ਤਾਂ ਕੋਈ ਪੂਰੀ ਕਾਲੀ ਪੂੰਛ ਚੱਪ, ਪਤਾ ਨਹੀਂ ਕਿਹਦਾ ਹੈ ਕਿਹਦਾ ਨਹੀਂ। ਅੱਛਾ ਵੀਰੇ ਤੂੰ ਉੱਪਰ ਆ, ਤੂੰ ਉੱਪਰੇ ਤਾਂ। ਕਬੂਤਰ ਤਾਂ ਬਈ ਆ ਗਏ ਸਾਰੇ ਤੇ ਹੁਣ ਆਪਾਂ ਚੱਲੇ ਆਂ ਖਮਾਣੋ ਨੂੰ। ਕੰਡੈਸਾ ਦੇ ਵੀ ਟਾਇਰ ਲਿਆਂਦੇ ਪਏ ਨੇ ਬਾਈ, ਆਹ ਆਹ ਮੂਹਰਲੇ ਪਾਉਣੇ ਨੇ। ਆ ਮਿਲ ਗਏ ਤੇ ਦੋ ਟਾਇਰ, ਇਹ ਚ ਪਾਵਾਂਗੇ, ਦੋਏ ਮੂਹਰਲੇ ਟਾਇਰ ਖਰਾਬ ਜਿਹੇ ਨੇ ਇਹਦੇ। ਚੱਲ ਵੀ ਚੱਲ, ਕਿੱਥੇ ਆ ਗੁਰੀ? ਅਸੀਂ ਚੱਲੇ ਆਂ ਗੁਰੀ ਦਾ ਗੋਡਾ ਦਿਖਾਉਣ। ਗੁਰੀ ਕਹਿੰਦਾ ਰੇਸਾਂ 'ਚ ਮੈਂ ਪਿੱਛੇ ਰਹਿ ਜਾਣਾ, ਗੋਡੇ ਦਿਖਾ ਕੇ ਆਉਣੇ ਨੇ ਮੈਂ ਡਾਕਟਰ ਨੂੰ ਵੀ ਤੇਜ਼ ਕਾਹਦੇ ਨਹੀਂ ਭੱਜ ਜਾਂਦਾ। ਨਹੀਂ ਨਹੀਂ, ਇਹਦੇ ਖੇਲਦੇ ਤੇ ਸੱਟ ਲੱਗ ਗਈ ਦੀ, ਉਹ ਦਿਖਾਉਣ ਚੱਲੇ ਹਾਂ। ਖੋਲ ਗੇਟ ਬਈ। ਲਓ ਵੀ ਗੱਡੀ ਦੀ ਕਰਾ ਦਈਏ ਟੈਂਕੀ ਫੁੱਲ ਆਪਾਂ, ਠੀਕ ਹੈ। ਹੈਂ ਹਾਂ, ਮੱਖੀਆਂ ਲੜਦੀਆਂ ਓਏ।
ਕੱਢਦੀ ਮੱਖੀ ਦਾ।
ਠੀਕ ਹੈ, ਸਮਾਨ ਸਮੂਨ ਲੈ ਲਿਆ। ਗੁਰੀ ਸਿੰਘ ਵੀ ਆ, ਉਹ ਆ ਗਿਆ, ਉਹਨਾਂ ਨੂੰ ਬਿਠਾਉਣੇ ਆ ਉੱਥੋਂ ਹਸਪੀਟਲ ਦੇ ਮੂਹਰੋਂ। ਤੇ ਚਲੋ ਆਪਾਂ ਚੱਲਦੇ ਆਂ ਘਰ ਨੂੰ, ਫੇਰ ਮਿਲਾਂਗੇ ਹੁਣ ਸ਼ਾਮ ਨੂੰ। ਹੁਣ ਆਏ ਹੋਏ ਆ ਬਾਈ ਮੋਟਰ ਤੇ। ਉਧਰ ਤਾਰੂ ਵੀਰਾ ਦੇਖੋ ਕਿਆ ਪੁੱਠੇ ਪੰਗੇ ਕਰ ਰਿਹਾ। ਉਹ ਦੇਖੋ ਖੁੱਡੇ ਤੇ ਚੜ੍ਹਦਾ ਬਚਾ ਬੈਠਾ ਉਹਦੇ ਪਰ, ਇੱਕ ਇੱਕ ਉਹ ਉੜਦਾ ਫਿਰਦਾ।
ਕਾਲੀਆਂ ਲਾਈਨਾਂ ਵਾਲਾ। ਆਹ ਦੇਖੋ, ਆ ਆ ਫਿਰਦਾ, ਇਹਨੂੰ ਤਾਰਦਾ ਬੰਦ ਨਹੀਂ ਹੁੰਦਾ ਸਵੇਰ ਦਾ। ਇੱਕ ਖੁੱਡੇ ਤੇ ਬੈਠਾ ਜਿਹੜਾ ਨਵਾਂ ਆਪਾਂ ਡਾਇਆ ਦਾ, ਜਿਹੜਾ ਕਿਸੇ ਨੇ ਫੜਾਇਆ ਦਾ। ਇਹ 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 ਆਹ ਨਹੀਂ, ਹਲੇ ਬੈਠਿਆ ਨਹੀਂ। ਆ ਫਿਰਦਾ ਫਿਰਦਾ ਆ ਭਾਊ ਮਾਰ ਰਿਹਾ ਉਹਨੂੰ ਹੱਕਾਂ। ਭਾਊ ਦਾ ਕਰਦਾ ਅੱਜ ਮੀਟ ਖਾਣ ਨੂੰ ਜੀ। ਹੈ ਭਾਊ, ਹੈ ਕਿੰਨੀ ਕੁ ਜੀਭ ਨਿਕਲੀ ਹੋਈ ਆ? ਠੀਕ ਆ, ਠੀਕ ਆ। ਇੱਕ ਕਬੂਤਰ ਆ ਉਹ ਥਾਪੇ ਮਾਰਦਾ, ਉਹ ਦੇਖੋ, ਇਹ ਉਹ ਦੇਖੋ ਘੁੰਮਿਆ। ਉਰੇ ਤਾਂ ਸਾਲਾ ਰੋਜ਼ ਨਵੇਂ ਤੇ ਨਵਾਂ ਕਬੂਤਰ ਆਉਂਦਾ। ਆਪਣੇ ਵਾਲੇ ਤਾਂ ਹੋ ਗਏ ਅੰਦਰ, ਐਨੇ ਆਪਾਂ ਬੈਠੇ ਆ ਮੋਟਰ ਤੇ, ਘਰ ਲਾਈਟ ਰੂਟ ਹੈ ਨਹੀਂ, ਫੇਰ ਚੱਲਦੇ ਆ। ਕਬੂਤਰ ਡੱਬਾ ਵੀ ਭਾਈ ਆ ਗਿਆ, ਜੇ ਥੱਲੇ ਹੀ ਆ ਗਿਆ। ਕੱਲ੍ਹ ਨੂੰ ਕਰ ਦਾਂਗੇ ਇਹਨੂੰ ਉੱਪਰ। ਨਹੀਂ ਕੱਢੇ ਨਹੀਂ ਬੱਚੇ ਜੱਸੇ ਨੇ। ਸਭ ਤੋਂ ਪਹਿਲਾਂ ਹੁਣ ਕਿਹੜੀ ਨੇ ਰੱਖਿਆ ਆ ਕਬੂਤਰੀ ਨੇ?
ਸਭ ਤੋਂ ਪਹਿਲਾਂ ਇਹਨੇ ਹੀ ਕੱਢਣੇ ਨੇ, ਇੱਧਰਲਿਆਂ ਨੇ।
ਤੇ ਨਹੀਂ ਹਨਾ। ਠੀਕ ਆ, ਠੀਕ ਆ। ਉਹ ਆ ਗਿਆ ਡੱਬਾ। ਡੱਬੇ ਨਾਲ ਦੀ ਉਹ ਕਿੱਥੇ ਆ ਗੁਲਾਬੀ?
ਲੱਭੀ।
ਉੱਪਰ ਆਈ, ਉੱਪਰ ਲੈ ਗਿਆ ਮੈਂ ਚਾਚੇ ਨੂੰ ਫੜਾਏ।
ਅੱਛਾ ਲੈ ਗਏ, ਠੀਕ ਆ। ਬਸ ਫਿਰ ਉਰੇ ਆਹੀ ਕਬੂਤਰੀ ਰਹਿ ਗਈ ਇੱਕ, ਆਹ ਡੱਬਾ ਹੀ ਰਹਿ ਗਿਆ।
ਬਾਈ ਆਈ ਥੱਲੇ ਆਇਆ, ਇਹੀ ਗੱਲਾਂ।
ਠੀਕ ਆ, ਠੀਕ ਆ। ਆਹ ਨੀਲਾ ਗੁੜਕਦਾ ਓਏ। ਕੱਢਦੇ ਹੁਣ ਇਹਦੇ ਨੂੰ, ਡੋਲ ਦੇ ਪਾਣੀ ਡੋਲਦੀ ਇਹਦਾ ਉੱਥੇ ਨੂੰ, ਏਦਾਂ ਡੋਲ ਦੇ। ਚੱਲ ਇਹਨਾਂ ਦਾ ਕੁੰਡਾ ਖੋਲ ਦੇ ਬਸ, ਦਾਣਾ ਪਾਣੀ ਪਾਇਆ ਹੋਇਆ ਇਹਨਾਂ ਨੂੰ। ਇਹ ਚ ਪਾਣੀ ਦੇਖ ਲੈ, ਚੈੱਕ ਕਰ ਲੈ। ਨਹਾਈਏ ਜਾ ਕੇ ਯਾਰ ਹੁਣ। ਹੁਣ ਤਾਂ ਨਹੀਂ ਉੱਪਰ ਵੀਰੇ ਕੋਈ?
ਨਾ ਜੀ ਨਾ, ਕੋਈ ਨਹੀਂ।
ਚਲੋ ਬਈ,
ਆਇਆ ਵੀ ਆ ਗਿਆ, ਲਾਲ ਜਿਹਾ ਵੜ ਗਈ ਦਾ।
ਅੱਛਾ ਚਲੋ ਵੀ ਮਿਲਦੇ ਹਾਂ ਹੁਣ ਅਗਲੇ ਵਲੌਗ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਮਿਲਦੇ ਹਾਂ ਹੁਣ ਅਗਲੇ ਵਲੌਗ 'ਚ।